ਤੇ ਕੁਝ ਦਿਨ ਪਹਿਲਾਂ ਅੱਬਲ ਖੁਰਾਣਾ ਮੁਕਤਸਰ ਦੇ ਵਿੱਚ ਵੱਡੀ ਵਾਰਦਾਤ ਵਾਪਰੀ ਸੀ। ਦੋਨਾਂ ਪਿਓ ਪੁੱਤਾਂ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਪਤਾ ਚੱਲ ਰਿਹਾ ਕਿ ਜ਼ਮੀਨ ਦੇ ਚੱਲਦਿਆਂ, ਜ਼ਮੀਨੀ ਵਿਵਾਦ ਦੇ ਚੱਲਦਿਆਂ ਇਹ ਕਤਲ ਨੂੰ ਅੰਜਾਮ ਦਿੱਤਾ ਗਿਆ। ਤਾਂ ਹੁਣ ਉਸ ਮਾਮਲੇ ਦੇ ਵਿੱਚ ਇੱਕ ਵੱਡੀ ਐਫ ਆਈ ਆਰ ਕਰ ਦਿੱਤੀ ਗਈ ਹੈ। ਚਾਰ ਲੋਕ ਇਸ ਦੇ ਵਿੱਚ ਨਾਮਜ਼ਦ ਕਰ ਦਿੱਤੇ ਗਏ ਨੇ। ਸਭ ਤੋਂ ਵੱਡੀ ਖਬਰ ਇਹ ਹੈ ਕਿ ਗੁਰਦਾਸਪੁਰ ਤੋਂ ਜਿਹੜੇ ਐਮਪੀ ਨੇ ਸੁਖਜਿੰਦਰ ਸਿੰਘ ਰੰਧਾਵਾ, ਉਹਨਾਂ ਦੇ ਕਰੀਬੀ ਰਿਸ਼ਤੇਦਾਰਾਂ ਦੇ ਉੱਪਰ ਵੀ ਐਫ ਆਈ ਆਰ ਕੀਤੀ ਹੈ ਕਿ ਉਹਨਾਂ ਦੀ ਵੀ ਇਨਵੋਲਵਮੈਂਟ ਇਸ ਕੇਸ ਦੇ ਵਿੱਚ ਦੱਸੀ ਗਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਦੋਨੋਂ ਪਿਓ ਪੁੱਤ ਜਿਹੜੇ ਸੀ ਉਹ ਆਪਣੇ ਪਿੰਡ ਆਏ ਸੀ, ਚੰਡੀਗੜ੍ਹ ਦੇ ਵਿੱਚ ਰਹਿ ਰਹੇ ਸੀ। ਡੇਢ ਸੌ ਕਿੱਲੇ ਦੀ ਲਗਭਗ ਉਹਨਾਂ ਦੀ ਜ਼ਮੀਨ ਜਿਹੜੀ ਉਹ ਦੱਸੀ ਜਾ ਰਹੀ ਸੀ, ਜਿਸ ਦਾ ਵਿਵਾਦ ਉਹਨਾਂ ਦੇ ਸ਼ਰੀਕੇ ਦੇ ਨਾਲ ਹੀ ਚੱਲ ਰਿਹਾ ਸੀਗਾ। ਇਹ ਚਰਚਾ ਦੇ ਵਿੱਚ ਸੀਗੀਆਂ ਗੱਲਾਂ, ਹਾਲਾਂਕਿ ਹੁਣ ਡੂੰਘਾਈ ਦੇ ਨਾਲ ਇਸ ਦੀ ਜਾਂਚ ਹੋਵੇਗੀ ਕਿਉਂਕਿ ਇਹ ਮਾਮਲਾ ਜਿਹੜਾ ਆ ਹਾਈ ਪ੍ਰੋਫਾਈਲ ਬਣ ਚੁੱਕਿਆ ਹੈ, ਜਿਸ ਦੀ ਜਾਂਚ ਜਿਹੜੀ ਉਹ ਲਗਾਤਾਰ ਹੁਣ ਵੱਡੇ ਪੱਧਰ ਤੇ ਕੀਤੀ ਜਾ ਰਹੀ ਹੈ। ਇਸ ਮਾਮਲੇ ਦੇ ਵਿੱਚ ਫਿਲਹਾਲ ਚਾਰ ਲੋਕ ਨਾਮਜ਼ਦ ਨੇ, ਚਾਰ ਲੋਕਾਂ ਤੇ ਐਫ ਆਈ ਆਰ ਦਰਜ ਕਰ ਦਿੱਤੀ ਗਈ ਹੈ ਜਿਹੜੇ ਸ਼ਰੀਕੇ ਦੇ ਵਿੱਚ ਨੇ, ਔਰ ਸੁਖਜਿੰਦਰ ਸਿੰਘ ਰੰਧਾਵਾ ਦੇ ਵੀ ਕਰੀਬੀ ਰਿਸ਼ਤੇਦਾਰ ਇਸ ਦੇ ਵਿੱਚ ਦੱਸੇ ਜਾ ਰਹੇ ਨੇ ਕਿ ਉਹ ਵੀ ਸ਼ਰੀਕੇ ਦੇ ਵਿੱਚ ਸੀਗੇ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਸ਼ਾਮ ਸੱਤ ਕੁ ਵਜੇ ਦੇ ਕਰੀਬ ਕਤਲ ਜਿਹੜਾ ਆ ਉਹ ਕੀਤਾ ਗਿਆ ਸੀ, ਜਦੋਂ ਦੋਨੋਂ ਪਿਓ ਪੁੱਤ ਚੰਡੀਗੜ੍ਹ ਤੋਂ ਆਪਣੇ ਪਿੰਡ ਅੱਬਲ ਖੁਰਾਣਾ ਦੇ ਵਿੱਚ ਆਏ ਸੀ ਆਪਣੀ ਜ਼ਮੀਨ ਦੇਖਣ ਦੇ ਵਾਸਤੇ। ਵਿਨੈ ਪ੍ਰਤਾਪ ਸਿੰਘ ਤੇ ਸੂਰਯ ਪ੍ਰਤਾਪ ਸਿੰਘ ਦੋਨੋਂ ਪਿਓ ਪੁੱਤ ਸੀ ਔਰ ਫੈਮਿਲੀ ਦੇ ਵਿੱਚ ਤਿੰਨੋਂ ਹੀ ਜਾਣੇ ਸੀਗੇ, ਪਿਓ ਪੁੱਤ ਤੇ ਇੱਕ ਧੀ, ਤਿੰਨੋਂ ਜਾਣੇ ਸੀਗੇ। ਪਰ ਹੁਣ ਫੈਮਿਲੀ ਦੇ ਵਿੱਚ ਸਿਰਫ ਇੱਕ ਧੀ ਬਚੀ ਹੈ ਕਿਉਂਕਿ ਦੋਨਾਂ ਦਾ ਕਤਲ ਕਰ ਦਿੱਤਾ ਗਿਆ ਹੈ। ਜ਼ਮੀਨ ਨੂੰ ਲੈ ਕੇ ਦੱਸਿਆ ਜਾ ਰਿਹਾ ਕਿ ਜ਼ਮੀਨੀ ਵਿਵਾਦ ਪਿਛਲੇ ਕਈ ਸਾਲਾਂ ਤੋਂ ਚੱਲਦਾ ਆ ਰਿਹਾ ਸੀ। ਸ਼ਰੀਕੇ ਦੇ ਨਾਲ ਪਹਿਲਾਂ ਵੀ ਅਣਬਣ ਹੋ ਚੁੱਕੀ ਸੀ, ਪਹਿਲਾਂ ਵੀ ਲੜਾਈ ਚੱਲ ਰਹੀ ਸੀਗੀ, ਤਾਂ ਉਸੇ ਸਬੰਧ ਦੇ ਵਿੱਚ ਫਿਰ ਆਪਣੀ ਪੈਲੀ ਨੂੰ ਦੇਖਣ ਦੇ ਵਾਸਤੇ ਆਏ ਸੀ, ਕਿਉਂਕਿ ਜੋ ਮੁੱਢਲੀ ਜਾਂਚ ਹੋ ਰਹੀ ਹੈ ਪਤਾ ਲੱਗਿਆ ਸੀ ਕਿ ਪੈਲੀ ਦੇ ਉੱਪਰ, ਜ਼ਮੀਨ ਦੇ ਉੱਪਰ ਸ਼ਰੀਕਿਆਂ ਨੇ ਕਬਜ਼ਾ ਕੀਤਾ ਹੋਇਆ ਸੀ, ਜਿਸ ਨੂੰ ਛੁਡਾਉਣ ਦੇ ਵਾਸਤੇ, ਗੱਲਬਾਤ ਕਰਨ ਦੇ ਵਾਸਤੇ ਦੋਨੋਂ ਪਿਓ ਪੁੱਤ ਜਿਹੜੇ ਆ ਚੰਡੀਗੜ੍ਹ ਤੋਂ ਆਪਣੇ ਪਿੰਡ ਅਬੁਲ ਖੁਰਾਣਾ ਗਏ ਸੀਗੇ। ਪਰ ਮੂਹਰੇ ਤੁਹਾਨੂੰ ਦੱਸ ਦਈਏ ਕਿ ਉਹ ਤਾਕ ਲਗਾਈ ਬੈਠੇ ਸੀ, ਉਹਨਾਂ ਨੇ ਗੱਡੀ ਘੇਰ ਕੇ ਦੋਨਾਂ ਪਿਓ ਪੁੱਤਾਂ ਦੇ ਗੋਲੀਆਂ ਮਾਰ ਦਿੱਤੀਆਂ ਔਰ ਦੋਨਾਂ ਪਿਓ ਪੁੱਤਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਚਾਰ ਜਣਿਆਂ ਨੂੰ ਨਾਮਜ਼ਦ ਕੀਤਾ ਗਿਆ ਹੈ, ਜਿਹਦੇ ਵਿੱਚ ਮੌਜੂਦਾ ਐਮਪੀ ਸੁਖਜਿੰਦਰ ਰੰਧਾਵਾ ਦੇ ਵੀ ਕਰੀਬੀ ਰਿਸ਼ਤੇਦਾਰ ਜਿਹੜੇ ਉਹ ਦੱਸੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਅਬੁਲ ਖੁਰਾਣਾ ਵੱਲ ਹੀ ਸੁਖਜਿੰਦਰ ਰੰਧਾਵਾ ਹੁਣਾਂ ਦੇ ਸਹੁਰੇ ਨੇ, ਸਹੁਰਾ ਪਰਿਵਾਰ ਵੀ ਉੱਥੇ ਰਹਿ ਰਿਹਾ ਅਬੁਲ ਖੁਰਾਣਾ ਦੇ ਵਿੱਚ। ਤਾਂ ਹੁਣ ਇਹ ਸਾਰੀ ਜਿਹੜੀ ਗੱਲਬਾਤ ਉਹ ਇਸ ਤਰੀਕੇ ਦੇ ਨਾਲ ਹੈ ਕਿ ਉਹ ਵੀ ਸ਼ਰੀਕੇ ਦੇ ਵਿੱਚ ਸੀਗਾ ਸੁਖਜਿੰਦਰ ਰੰਧਾਵਾ ਦਾ ਜਿਹੜਾ ਸਹੁਰਾ ਪਰਿਵਾਰ ਹੈ, ਔਰ ਜਿਨ੍ਹਾਂ ਦਾ ਕਤਲ ਹੋਇਆ ਉਹਨਾਂ ਦੀ ਲਾਗ ਡਾਟ ਪਹਿਲਾਂ ਹੀ ਉਹਨਾਂ ਦੇ ਨਾਲ ਚੱਲ ਰਹੀ ਸੀ, ਜ਼ਮੀਨੀ ਵਿਵਾਦ ਜਿਹੜਾ ਉਹ ਚੱਲ ਰਿਹਾ ਸੀ, ਜਿਸ ਦੇ ਚੱਲਦਿਆਂ ਉਹ ਵੀ ਹੁਣ ਨਾਮਜ਼ਦ ਕੀਤੇ ਗਏ ਨੇ। ਪਰ ਮਾਮਲਾ ਜਿਹੜਾ ਉਹ ਪੁਲਿਸ ਦੇ ਅਧੀਨ ਹੈ, ਜਾਂਚ ਅਧੀਨ ਹੈ, ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਕਿਉਂਕਿ ਇਹ ਕੇਸ ਜਿਹੜਾ ਆ ਉਹ ਹਾਈ ਪ੍ਰੋਫਾਈਲ ਬਣ ਚੁੱਕਿਆ। ਫਿਲਹਾਲ ਚਾਰ ਲੋਕਾਂ ਨੂੰ ਨਾਮਜ਼ਦ ਜਿਹੜਾ ਇਸ ਮਾਮਲੇ ਦੇ ਵਿੱਚ ਕਰ